ਪਹਿਲਾਂ ਤਾਂ ਬਾਈ ਤੁਹਾਨੂੰ ਇੱਕ ਟਰਾਲੀ ਦਿਖਾਉਣੇ ਆ, ਆਜੋ, ਜਿਹੜੀ ਆਪਾਂ ਕਹਿ ਰਹੇ ਸੀ ਰਿਪੇਅਰ ਵਾਲੀ ਟਰਾਲੀ ਨਾਲ ਜਾਊਗੀ। ਤੇ ਆਹ ਟਰਾਲੀ ਹੈ ਜੀ ਉਹ?
ਹਾਂ ਜੀ, ਇਹ ਟਰਾਲੀ ਹੈ ਜੀ।
ਬਾਈ ਤੁਸੀਂ ਗੈਸ ਕਰ ਸਕਦੇ ਹੋ ਵੀ ਇਹ ਪੁਰਾਣੀ ਟਰਾਲੀ ਸੀ ਹਨਾ।
ਹਾਂ
ਦੇਖੋ ਤੁਸੀਂ ਨਵੀਂ ਬਣਾਤੀ ਜਮੀ ਜਮਾ। ਇਹ ਨਵੀਂ ਟਰਾਲੀ ਹੋ ਵੀਰੇ, ਇਹ ਆਪਾਂ ਪੁਰਾਣੀ ਨਹੀਂ ਕਹਿੰਦੇ ਇਹਨੂੰ, ਨਵੀਂ ਟਰਾਲੀ ਹੈ ਇਹ।
ਹਾਂ ਹਾਂ, ਜਦੋਂ ਆਈ ਹੈ ਸਾਡੇ ਲਵੇ ਇਹਦੀ ਹਾਲਤ ਕੁਛ ਹੋਰ ਸੀ, ਹੁਣ ਦੇਖੋ ਨਵੀਂ ਤੋਂ ਵੀ ਵਧੀਆ ਲੱਗਦੀ ਹੈ।
ਅੱਛਾ ਜੀ, ਮੈਂ ਕਹਿਣਾ ਪੁਰਾਣੀ ਕੋਈ ਕਹਿ ਹੀ ਨਹੀਂ ਸਕਦਾ ਜੀ ਟਰਾਲੀ ਨੂੰ, ਕਿਉਂਕਿ ਟਾਇਰ ਵੀ ਵਧੀਆ ਪਏ ਨੇਗੇ ਟਾਇਰ ਤੇ।
ਹਾਂ, ਟਾਇਰ ਤਾਂ ਵਧੀਆ ਹੈ ਹੀ ਹੈ ਨੇ, ਬਾਕੀ ਕੰਮ ਦਾ ਦੇਖੋ ਹੋਇਆ ਹੋਇਆ, ਸਾਰੇ ਕਬਜੇ ਕੁਬਜੇ ਦੁਬਾਰਾ ਸੈੱਟ ਕਰੇ ਨੇ ਇਹ।
ਹਾਂ, ਇਹ ਸਾਰੇ ਕਬਜ਼ੇ ਤੁਹਾਨੂੰ ਦੁਬਾਰਾ ਸੈੱਟ ਕਰੇ ਨੇ ਹੈ ਜੀ।
ਹਾਂ, ਡਾਲਾ ਆ ਨਵਾਂ ਲਾਇਆ ਇਹਦੇ, ਪੋਸਟਰ ਵੀ ਲਵਾਇਆ, ਜਾਲੀ ਵੀ ਨਵੀਂ ਲਾਈ ਆ।
ਅੱਛਾ ਜੀ, ਆਹ ਪੋਸਟਰ ਸਿੱਧੂ ਮੂਸੇ ਵਾਲਾ। ਅੱਛਾ, ਜਾਲੀ ਵੀ ਨਵੀਂ ਲਾਈ ਆ,
ਆ ਮੰਜਾ ਹੈ ਨਹੀਂ ਸੀ ਪਹਿਲਾਂ, ਆਹ ਪੀਂਘਾ ਇਹ ਵੀ ਲਾਇਆ ਆਪਾਂ ਨੇ, ਤਿਆਰ ਕਰਿਆ ਪੁਰਾਣ।
ਮੰਜਾ ਵੀ ਲਾਇਆ, ਵੀ ਸਾਰਾ ਕੰਮ ਕੀਤਾ ਹੀ ਆ ਬਾਅਦ ਚ।
ਹਾਂ, ਬੈੱਡ ਹੈਗਾ ਦੀ ਜਾਨੀ ਬੈੱਡ ਇਹਨਾਂ ਦਾ ਪੁਰਾਣਾ, ਆਪਾਂ ਨੇ ਬੈੱਡ ਦੇ ਮਗਰ ਬੰਗੇ ਤੇ ਉਹ ਬੰਗੇ ਪੱਟ ਕੇ ਆਪਾਂ ਨੇ ਆਹ ਬਣਾਤਾ ਮਾਡਲ।
ਅੱਛਾ ਠੀਕ ਹੈ ਜੀ।
ਹਾਂ, ਦੇਖੋ ਕਾਸ਼ਰਾਂ ਕੱਢਤੇ, ਕਿਤੇ ਕੋਈ ਕੁੰਡੀ ਨਹੀਂ ਵਿੰਗੀ ਹੈਗੀ ਹੁਣ ਇਸ ਟਾਈਮ ਇਹਦੀ, ਸਾਰੀਆਂ ਕੁੰਡੀਆਂ ਸਿੱਧੀਆਂ ਕਰਤੀਆਂ।
ਵੀ ਪੁਰਾਣੀ ਤਾਂ ਕਹਿ ਹੀ ਨਹੀਂ ਸਕਦੇ, ਜਮੀ ਨਵੀਂ ਬਣਾਤੀ ਬਈ ਟਰਾਲੀ ਹਨਾ।
ਹਾਂ
ਤੇ ਅੱਛਾ, ਰੰਗ ਦਾ ਕੰਮ ਕੀਤਾ, ਬਾਕੀ ਰਿਪੇਅਰ ਦਾ ਕੰਮ ਕੀਤਾ ਹਨਾ ਜੀ।
ਹਾਂ ਜੀ, ਨਾਲ ਜਾਲੀ ਵੀ ਲਾਈ ਆਪਾਂ ਨੇ।
ਜਾਲੀ ਦਾ ਕੰਮ ਵੀ ਸਾਰਾ ਕਰਤਾ।
ਹਾਂ, ਜਾਲੀ ਦਾ ਕਰਤਾ। ਬਾਕੀ ਆ ਮੂਹਰੋਂ ਆਹ ਚੀਜ਼ ਵੀ ਨਵੀਂ ਕਰਾ ਲਈ ਆ ਵੀਰ ਨੇ, ਆਹ ਚੀਜ਼ ਲਵਾਤੀ।
ਬਿੱਡੀ।
ਹਾਂ, ਪੌੜੀ ਨਵੀਂ ਲਾਤੀ। ਆਹ ਨਹੀਂ ਤੀ ਪਹਿਲਾਂ ਇਹਦੇ ਉਹੀ ਲੱਗਦੀ ਟਰਾਲੀ ਦੇਖਣ ਨੂੰ, ਆਹ ਵੀ ਨਵਾਂ ਲਾਤਾ ਸਿਸਟਮ।
ਅੱਛਾ, ਮੂਹਰੋਂ ਸਾਰਾ ਨਵਾਂ ਲਾਇਆ, ਬਿੱਡੀ ਨਵੀਂ ਲਾਤੀ ਹੈ ਜੀ।
ਹਾਂ, ਹੁੱਕ ਸੈੱਟ ਕਰਕੇ ਐਨ ਵਧੀਆ ਬਣਾਤੀ, ਨਵਾਂ ਬੁਸ਼ ਪਾਤਾ।
ਠੀਕ ਹੈ ਜੀ। ਰੰਗ A to Z ਰੰਗ ਹੋ ਗਿਆ, ਬਾਕੀ ਸਟੀਕਰਾਂ ਦਾ ਕੰਮ ਹੋ ਗਿਆ ਹਨਾ ਜੀ ਸਾਰਾ।
ਮੈਂ ਕਹਿੰਦਾ ਫੁੱਲ।
ਸਟੀਕਰਾਂ ਦਾ ਕੰਮ। ਇੱਕ ਆਪਾਂ ਪੰਜਾਬੀ ਨੂੰ ਬਹੁਤ ਧਿਆਨ ਰੱਖਦੇ ਹਾਂ ਹਨਾ ਜੀ, ਪੰਜਾਬੀ ਨੂੰ ਮੂਹਰੇ ਬਹੁਤ ਰੱਖਦੇ ਹਾਂ ਆਪਾਂ। ਆਹ ਦੇਖੋ ਤੁਸੀਂ ਊੜੇ ਆੜੇ ਵਾਲੀ ਫੱਟੀ ਲਾ ਰੱਖੀ ਆ।
ਹਾਂ, ਆ ਦੇਖੋ ਫੱਟੀ ਲਵਾਈ ਹੈ, ਇਹਦੇ ਵੀ ਟੇਪ ਲਾਈ ਹੈ। ਫਿਰ ਅਸੀਂ ਕਿਹਾ ਵੀ ਜਦੋਂ ਇੰਨਾ ਕੰਮ ਕਰਿਆ ਆਪਾਂ ਟੇਪ ਤਾਂ ਲਵਾਓ ਇਹਦੇ।
ਹਾਂ, ਆਪਾਂ ਹਮੇਸ਼ਾ ਪੰਜਾਬੀ ਨੂੰ ਪ੍ਰੈਫਰ ਕਰਦੇ ਹਾਂ ਹਨਾ ਜੀ। ਆ ਉਰੇ ਤੁਹਾਡੇ ਨਾਮ ਵੀ ਤੁਹਾਨੇ ਪੰਜਾਬੀ 'ਚ ਲਿਖੇ ਨੇ ਹਨਾ ਜੀ।
ਹਾਂ,
ਵੀ ਸਾਰਾ ਕੁਝ ਮਾਲਵਾ ਬੈਲਟ 2025 ਮਾਡਲ ਬਣਾਤਾ ਹਨਾ ਜੀ। ਦੇਖੋ ਬਾਈ ਤੁਸੀਂ ਹਨਾ, ਇਹ ਆਪਣੇ ਲਵੇ ਟਰਾਲੀ ਆਈ ਸੀ, ਪੁਰਾਣੀ ਟਰਾਲੀ ਸੀ ਇਹ, ਇਹਦੇ ਰਿਪੇਅਰ ਦਾ ਕੰਮ ਵੀ ਸੀ ਤੇ ਇਹਦੇ ਰੰਗ ਵੀ ਕੀਤਾਗਾ। ਤੁਸੀਂ ਚੈੱਕ ਕਰ ਸਕਦੇ, ਆਪਾਂ ਪੁਰਾਣੀ ਟਰਾਲੀ ਦਾ ਕਹਿ ਨਹੀਂ ਸਕਦੇ। ਇਹ ਦੋਹੇ ਕਿੱਥੇ ਜਾਣੇ ਨੇ ਜੀ ਦੋਹੇ? ਇਹ
ਦੋਹੇ ਮੋਗੀ ਜਾਣੀ ਨੇ।
ਮੋਗੇ ਜਾਣੀ ਨੇ ਬਾਈ ਦੋਹੇ ਟਰਾਲੀਆਂ, ਦੋਹੇ ਟਰਾਲੀਆਂ ਬਾਈ ਜਾਣੀਆਂ ਨੇ, ਠੀਕ ਆ ਨਾ। ਇਹ ਤੀ ਵੀਰੇ ਆਪਣੀ ਵੀਡੀਓ ਹਨਾ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।